ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਰਾਜਲਾ ਰੋਡ ਨੇੜੇ ਪ੍ਰੋਲੈਂਡ ਸਮਾਣਾ ਦੀਆਂ, ਜਿੱਥੇ ਕਿ ਅੱਜ ਮਨੁੱਖੀ ਅਧਿਕਾਰ ਪਰਿਸ਼ਦ ਭਾਰਤ ਦੀ ਸੁਰੱਖਿਆ ਸੰਸਥਾ ਦੇ ਉਦਘਾਟਨ ਸਮਾਰੋਹ ਵਿੱਚ ਪਹੁੰਚੇ ਜਸਟਿਸ ਪਰਮਜੀਤ ਸਿੰਘ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਸਮਾਣਾ ਸ਼ਿਰਕਤ ਕੀਤੀ ਔਰ ਉਹਨਾਂ ਦਾ ਜੈਲਦਾਰ ਕੋਟਲੀ ਵੱਲੋਂ ਬਹੁਤ ਨਿੱਘਾ ਸਵਾਗਤ ਕੀਤਾ ਗਿਆ, ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ। ਔਰ ਇਸ ਮੌਕੇ ਜੱਜ ਸਾਹਿਬ ਨੇ ਸਪੈਸ਼ਲ ਜਿਹੜੀ ਅਰਦਾਸ ਵੀ ਬਾਬਾ ਜੀ ਤੋਂ ਕਰਾਈ। ਉਦਘਾਟਨ ਜਿਹੜਾ ਇਹ ਸੰਸਥਾ ਦਾ ਜੱਜ ਸਾਹਿਬ ਵੱਲੋਂ ਕੀਤਾ ਗਿਆ। ਸੋ ਜੇ ਗੱਲ ਕਰੀਏ, ਜੈਲਦਾਰ ਸੁਖਚੈਨ ਸਿੰਘ ਕੋਟਲੀ ਇਸ ਸੰਸਥਾ ਦੇ ਅੰਡਰ ਸੈਕਟਰੀ ਵੀ ਨੇ। ਸੋ ਜੇ ਗੱਲ ਕਰੀਏ ਤਾਂ ਇਹ ਸੰਸਥਾ ਕਿਸੇ ਨਾਲ ਵੀ ਧੱਕਾ ਹੋਣ ਦੀ ਸੂਰਤ ਵਿੱਚ ਹਰ ਸੰਭਵ ਨਿਆਂ ਲਈ ਪਹਿਲ ਕਦਮੀ ਕਰੇਗੀ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਜੱਜ ਸਾਹਿਬ ਨਾਲ, ਜੈਲਦਾਰ ਸਾਹਿਬ ਨਾਲ ਔਰ ਗੋਲਡੀ ਸਿੰਘ ਹੋਰਾਂ ਨਾਲ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ।
ਇਸ ਦਾ ਲਾਭ ਜੀ ਯਾਨੀ ਕਿ ਵੀ ਆਮ ਜਨਤਾ ਨੂੰ ਹੋਏਗਾ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਜਿਨ੍ਹਾਂ ਨੂੰ ਯਾਨੀ ਕਿ ਹੈਲਪ ਨਹੀਂ ਮਿਲ ਰਹੀ ਕਿਤੋਂ, ਯਾਨੀ ਕਿ ਵੀ ਕੋਈ ਵੀ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ ਕਿਸੇ ਮੁਸੀਬਤ ਦੀ ਘੜੀ ਦੇ ਵਿੱਚ, ਕੋਈ ਉਹਨਾਂ ਦੇ ਨਾਲ ਨਹੀਂ ਖੜਦਾ। ਸਾਡੀ ਸੰਸਥਾ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗੀ ਜੀ।
ਦੱਬੇ ਕੁਚਲੇ ਲੋਕਾਂ ਨੂੰ, ਜਿਨ੍ਹਾਂ ਦੀ ਆਵਾਜ਼ ਆਪਣੀ ਕੋਰਟਾਂ ਤੱਕ ਜਾਂ ਹੋਰ ਥਾਵਾਂ ਤੇ ਨਹੀਂ ਪਹੁੰਚਾ ਸਕਦੇ, ਉਹਨਾਂ ਦੀ ਆਵਾਜ਼ ਇਹ ਪਹੁੰਚਾਏਗਾ। ਇਹ ਮੈਂ ਆਸ ਕਰਦਾ ਕਿ ਇਹ ਮਨੁੱਖੀ ਅਧਿਕਾਰਾਂ ਲਈ, ਜੋ ਕਿ ਜਨਮ ਸਿੱਧ ਅਧਿਕਾਰ ਹੁੰਦਾ ਹੈ, ਉਸ ਤਰ੍ਹਾਂ ਨੂੰ ਹਰ ਤਰ੍ਹਾਂ ਦੇ ਤਰੀਕੇ ਨਾਲ ਪ੍ਰੋਟੈਕਟ ਕਰਨ ਲਈ ਯਤਨ ਕਰਨਗੇ ਤੇ ਮੈਂ ਵੀ ਇਸ ਦੇ ਵਿੱਚ ਜਿੰਨਾ ਕੁ ਯੋਗਦਾਨ ਪਾ ਸਕਿਆ, ਜ਼ਰੂਰ ਪਾਵਾਂਗਾ। Thank you.
Sir, ਇਹ ਹਿਊਮਨ ਰਾਇਟ ਕੋਂਸਲ ਆਫ ਇੰਡੀਆ ਇੱਕ ਸਰ ਮਨੁੱਖ ਦੀ ਸੇਵਾ ਦਾ ਇੱਕ ਅਦਾਰਾ ਹੈ, ਜਿਸ ਵਿੱਚ ਗਰੀਬ ਆਮ ਜਨਤਾ ਇਸ ਨੂੰ ਜ਼ਿਆਦਾ ਫਾਇਦਾ ਹੈ। ਕੋਈ ਜਾਤ ਦਾ ਭੇਦਭਾਵ ਨਹੀਂ, ਕਿਸੇ ਚੀਜ਼ ਦਾ, ਗਰੀਬੀ ਅਮੀਰੀ, ਕੋਈ ਧਰਮ ਦਾ ਭੇਦਭਾਵ ਨਹੀਂ, ਸਭ ਲਈ ਬਰਾਬਰ ਜਗ੍ਹਾ ਹੈ।